ਸੱਤ ਵੱਜ ਗਏ,
ਉੱਠੋ ਫਿਰ।
ਚਾਹ ਲੈ ਆਏ ਹਾਂ ਬਣਾ ਕੇ ਤੇ ਚੱਲ ਜੀ ਬਾਬਾ ਜੀ ਦੀ ਬਾਣੀ।
ਦੁੱਧ ਰਿੜਕਿਆ ਜਾ ਰਿਹਾ ਹੈ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ ਠੀਕ ਠਾਕ? ਹੁਣੇ ਕੰਮ ਤੋਂ ਆਇਆ ਸੀ ਅੱਜ, ਪਹਿਲਾਂ ਹੀ ਆ ਗਏ ਕੰਮ ਤੋਂ, ਕਿਉਂਕਿ ਥੋੜ੍ਹਾ ਜਿਹਾ ਪਿੰਡ 'ਚ ਲੱਗੇ ਸੀ ਆਪਾਂ। ਮੈਂ ਕਿਹਾ ਚਲੋ ਫਿਰ ਅੱਜ ਸਾਢੇ ਕੁ ਚਾਰ ਦਾ ਟਾਈਮ ਹੋ ਗਿਆ ਤੇ ਮਿਸਤਰੀ ਨੂੰ ਚਾਹ ਵੀ ਦੇਣੀ। ਮੈਂ ਕਿਹਾ ਚਲੋ ਉਸੇ ਬਹਾਨੇ ਨਾਲੇ ਥੋੜ੍ਹਾ ਹੋ ਆਉਂਦੇ ਹਾਂ ਤੇ ਵੇਖਦੇ ਹਾਂ ਕਿੱਥੇ ਤੱਕ ਪਹੁੰਚਿਆ ਕੰਮ। ਫਰਸ਼ ਫੁਰਸ਼ ਪਾਉਣ ਡੇ ਫਲੋਰ ਦੇ, ਤੇ ਬਾਕੀ ਮਿਲਦੇ ਫਿਰ ਉੱਥੇ ਜਾ ਕੇ। ਕਿਰਨ ਕਹਿੰਦੀ ਮੈਂ ਵੀ ਜਾਣਾ ਨਾਲ।
ਮੈਂ ਕਿਹਾ ਚੱਲ ਹੋ ਆਉਂਦੇ ਆ, ਗੇੜਾ ਮਾਰ ਕੇ ਆਉਂਦੇ।
ਹੂੰ, ਬਿਲਕੁਲ ਬਿਲਕੁਲ ਚਾਹੀਦਾ ਵਾ। ਕਿਵੇਂ, ਕੀ ਕਹਿ ਲਿਆ?
ਨਵੇਂ ਘਰ ਵਿੱਚ।
ਨਵੇਂ ਘਰ 'ਚ ਕਦੋਂ ਜਾਣਾ ਵਾ? ਜਾਵਾਂਗੇ ਯਾਰ, ਇਹ ਟਾਈਮ ਲੱਗੇਗਾ ਵਾ, ਇੰਨੀ ਛੇਤੀ ਥੋੜ੍ਹੀ ਜਾ ਹੋਣਾ ਅੱਜ।
ਨਹੀਂ ਨਹੀਂ, ਜਲਦੀ ਚੱਲ ਜਾਣਾ, ਇਹ ਜਾਣ ਕੇ ਕਹਿਣ ਦੇ।
ਅਜੇ ਨਹੀਂ, ਇੰਨੀ ਛੇਤੀ ਨਹੀਂ ਜਾਣਾ, ਕਿਉਂਕਿ ਅਜੇ ਮੀਟਰ ਮੂਟਰ ਲੱਗਣ ਵਾਲਾ ਉੱਥੇ। ਮੀਟਰ ਲੱਗੂਗਾ ਤੇ ਫੇਰ ਹੀ ਗੱਲ ਬਣਨੀ, ਕਿਉਂਕਿ ਅਜੇ ਅੱਗੇ ਵੀ ਧੰਨਵਾਦ ਜੀ ਲਾਗੋਂ ਆ, ਕਹਿੰਦੇ ਪਾਣੀ ਪੂਣੀ ਦੇ ਤਾ, ਉੱਦਾਂ ਇੰਨੀ ਬੱਤੀ ਬਾਲਣ ਦਿੰਦਾ ਕੋਈ ਨਾਲੇ।
ਠੀਕ ਹੈ। ਹੂੰ, ਸਹੀ ਗੱਲ।
ਤੇ ਜਦੋਂ ਜਾਵਾਂਗੇ ਕੋਈ ਨਹੀਂ, ਤੁਹਾਨੂੰ ਸਰਪ੍ਰਾਈਜ਼ ਦਿਆਂਗੇ ਨਾਲ ਹੀ ਜਦੋਂ ਜਾਣਾ ਸੀ।
ਬਾਕੀ ਚਲੋ ਬਾਕੀ ਚਲੋ ਜਾਣਾ ਹੀ ਆ ਇੱਕ ਨਾ ਇੱਕ ਦਿਨ।
ਬਿਲਕੁਲ ਬਿਲਕੁਲ, ਪਰਮਾਤਮਾ ਚੜ੍ਹਦੀ ਕਲਾ ਕਰੇ, ਸਰਬੱਤ ਦਾ ਭਲਾ ਕਰੇ।
ਹਮ, ਭਲਾ ਕਰੇ।
ਤੇ ਬਸ ਸਾਰੀ ਸਾਰੀ ਜਦੋਂ ਜਾਵਾਂਗੇ ਫਿਰ ਪੂਰੀ ਸੈਟਿੰਗ ਕਰ ਲਈ ਉੱਥੇ, ਫੇਰ ਹੀ ਜਾ ਹੋਣਾ, ਉੱਦਾਂ ਦੇ ਔਖਾ ਹੀ ਆ। ਸਾਰੀਆਂ ਚੀਜ਼ਾਂ ਦੇ ਘਰ ਦੇ ਵਿੱਚ ਜ਼ਰੂਰੀ ਹੈ, ਤੈਨੂੰ ਪਤਾ ਹੀ ਹੈ, ਇੱਕ ਚੀਜ਼ ਵੀ ਨਾ ਹੋਵੇ ਤੇ ਗੱਲ ਬਣਦੀ ਨਹੀਂ।
ਹੂੰ ਹੂੰ, ਸਹੀ ਗੱਲ।
ਤੇ ਉੱਧਰ ਮਿਸਤਰੀ ਵੀ ਲੱਗਦਾ ਛੁੱਟੀ ਕਰ ਗਿਆ ਸੀ, ਇੱਕ ਦੋ ਦਿਨ ਹੋ ਗਏ ਮੈਨੂੰ ਲੱਗਦਾ ਕਿ, ਕਿਉਂਕਿ ਫਲੋਰ ਦਾ ਫਰਸ਼ ਗਿੱਲਾ ਹੋਣਾ ਇਸ ਕਾਰਨ।
ਛੁੱਟੀਆਂ ਕਰਦੇ ਨਾ ਕਿਸੇ ਵੇਲੇ, ਚਲੋ ਕੰਮ ਉਹਨਾਂ ਨੂੰ ਵੀ ਜ਼ਰੂਰੀ ਹੁੰਦਾ ਆ ਤੇ ਪਰ ਕੰਮ ਵੀ ਰੁਕ ਜਾਂਦਾ ਹਨਾ।
ਹੂੰ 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 ਚਲੋ ਬਾਕੀ
ਜੇ ਲਗਾਤਾਰ ਆਉਣ ਫਿਰ ਕੰਮ ਚੱਲਦਾ ਰਹੇ ਤੇ ਛੇਤੀ ਬਣ ਜੇ।
ਨਹੀਂ ਆਉਣ ਤੇ ਲਗਾਤਾਰ ਹੀ ਡੇ ਆ, ਪਰ ਮੇਰੇ ਖਿਆਲ ਨਾਲ ਇੱਕ ਦੋ ਉੱਧਰ ਦੀਪ ਹੁਣਾਂ ਵੱਲ ਲੱਗਦਾ ਲੱਗ ਗਏ ਨੇ ਮਾਮਾ ਜੀ।
ਹੂੰ, ਪ੍ਰੋਗਰਾਮ ਹੀ ਨਾ ਨਾਲੇ ਕੋਈ ਤੇ ਇਸ ਕਰਕੇ ਛੁੱਟੀਆਂ ਕੀਤੀਆਂ ਉਹਨਾਂ ਨੇ।
ਹੂੰ ਹੂੰ ਉਹ ਵੀ ਛੁੱਟੀਆਂ ਕੀਤੀਆਂ, ਪਰ ਇਹ ਵਾ ਕਿ ਉਹਨਾਂ ਜਿੰਨਾ ਚਿਰ ਸਾਡਾ ਫਲੋਰ ਅੱਗੇ ਫਰਸ਼ ਕਹਿੰਦੇ ਗਿੱਲਾ ਰਿਹਾ, ਫਿਰ ਉਸ ਹਿਸਾਬ ਨਾਲ ਅੰਦਰ ਨਹੀਂ ਜਾਇਆ ਜਾਣਾ, ਇਸ ਹਿਸਾਬ ਨਾਲ ਫਿਰ ਉਹ ਕਹਿੰਦੇ ਇੱਕ ਦੋ ਦਿਹਾੜੀਆਂ ਉੱਧਰ ਲਾ ਲੈਂਦੇ ਹਾਂ। ਚਲੋ ਇਸੇ ਬਹਾਨੇ ਉਹਨਾਂ ਦੇ ਉਹ ਸੁੱਕ ਜੂਗਾ ਤਾਂ ਫਿਰ ਬਾਕੀ ਦਾ ਕੰਮ ਫਿਰ ਚੱਲੂਗਾ ਬਾਅਦ 'ਚ।
ਹੂੰ।
ਚਲੋ ਫਿਰ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ, ਨਾਲੇ ਚਾਹ ਲੈ ਚੱਲਦੇ ਹਾਂ। ਹੁਣ ਜਾਵਾਂਗੇ ਸਿੱਧਾ ਦੀਪ ਦੇ ਪਲਾਟ ਦੇ ਵਿੱਚ ਆਪਾਂ ਹੁਣ, ਤੇ ਬਾਅਦ 'ਚ ਜਾਵਾਂਗੇ ਆਪਣੇ ਘਰ ਉੱਧਰ।
ਠੀਕ।
ਕਿਉਂਕਿ ਪਤਾ ਫੋਨ ਕਰਕੇ ਅਸੀਂ ਫੋਨ ਕੀਤਾ ਸੀ ਆਉਂਦਿਆਂ ਨੇ, ਉਹ ਕਹਿੰਦੇ ਅਸੀਂ ਦੀਪ ਦੇ ਪਲਾਟ 'ਚ ਡਏ ਹਾਂ ਵਲਗੰਜੀ ਕਰਨ, ਜਿੱਥੇ ਤੁਹਾਨੂੰ ਵਿਖਾਇਆ ਸੀ ਨਾ ਉਦਣ, ਜਿਹੜੀ ਬੈਕ ਸਾਈਡ 'ਤੇ ਰਹਿ ਗਈ ਵਲਗੰਜੀ, ਉਹ ਵਲਗੰਜੀ ਕਰਨ ਡਏ ਨੀਹਾਂ ਜਿਹੀਆਂ ਦੀ। ਤੇ ਹੁਣ ਪਹਿਲਾਂ ਉੱਥੋਂ ਫਿਰ ਉੱਥੇ ਚੱਲ ਜਾਂਗੇ, ਆਪਣੇ ਜਾਣ ਦਾ ਫਾਇਦਾ ਨਹੀਂ, ਆਪਣੇ ਬਾਅਦ 'ਚ ਜਾਵਾਂਗੇ।
ਹੂੰ। ਹੂੰ।
ਪਹਿਲਾਂ ਉੱਧਰੋਂ ਹੋਈਏ ਫਿਰ ਬਾਅਦ 'ਚ ਮਿਲਦੇ ਫਿਰ ਜਾ ਕੇ। ਪਹੁੰਚ ਗਏ ਆਪਾਂ ਦੀਪ ਦੇ ਪਲਾਟ 'ਚ।
ਇੱਕੋ ਹੀ ਬੈਂਚ, ਇੱਕ ਇੱਕੋ ਹੀ ਬੈਂਚ।
ਹਾਂਜੀ, ਚਿੱਟਾ ਉਹੀ ਹਾਂ ਹੋਇਆ ਜੋ ਇਹਦੇ 'ਚ ਬੋਰੇ 'ਚ ਪਿਆ ਇਹੋ ਹੀ ਆ। ਮੈਂ ਕਿਹਾ ਜਾਂਦੇ ਵਾਪਸ ਕਰਾ ਦਿੰਦੇ ਆ।
ਉਹ ਬੋਰੇ ਚ ਹੀ ਮੇਰੇ ਖਿਆਲ ਇੱਕ ਅੱਧਾ ਹੋਰ ਵੀ ਵੇਖ ਵੂਖ ਲੈਣਾ ਹੈ ਅੰਦਰ ਅੰਦਰ
ਮੈਂ ਤਾਂ ਵੇਖਿਆ ਹੁਣ, ਬਾਕੀ ਇੱਕੋ ਹੀ ਇਹੋ ਹੀ ਆ, ਹੋਰ ਨਹੀਂ ਹੈਗਾ।
ਹਾਂ, ਮੇਰੇ ਖਿਆਲ ਇੱਕੋ ਹੀ ਹੈ ਸ਼ਾਇਦ। ਜਿਹੜਾ ਹੈਗਾ
ਆਹ ਤੈਨੂੰ ਉਦੋਂ ਵਿਖਾ ਲਿਆ ਜਿਹੜੀ ਵਲਗਣ ਕਰਨ ਵਾਲੀ ਇਹ ਕਰਤੀ ਆ।
ਕਿਉਂ ਉਹ ਤੇਲ
ਲਓ ਜੀ, ਕਰਤੀ ਵਲਗਣ ਮਾਮਾ ਜੀ ਨੇ। ਹੈ
ਲਿਆਓ ਦੇ ਦੋ ਯਾਰ, ਸੁੱਟਣੀ ਪੈਣੀ ਅੰਦਰ ਉਹਨੂੰ ਤੇ ਯਾਰ ਬੜਾ ਮਤਲਬ ਚਲੋ ਉਹ ਰੇੜੀ ਤੇ ਲਿਆਓ। ਚਲੇਗੀ ਨਾ।
ਇੱਥੇ ਵੀ ਆਊਗਾ ਬੀਮ ਹਨਾ ਮਾਮਾ ਜੀ? ਹਾਂਜੀ। ਲੈ ਵੀ ਮਾਮਾ ਜੀ ਨੇ ਬੜੀ ਫੁਰਤੀ ਮਾਰੀ, ਇੱਕ ਦੋਵਾਂ ਦਿਨਾਂ 'ਚ ਕਰਤਾ ਵਲਗਣ ਸਾਰੀ। ਚਲੋ ਫਿਰ ਚੱਲੀਏ,
ਡੈਡੀ ਵਿਚਾਰੇ ਮੂਲੀਆਂ ਡਏ।
ਚਲੋ ਚੱਲੀਏ ਫਿਰ ਜਾਣਾ, ਘਰ ਕੋਈ ਨਹੀਂ ਹੈਗਾ।
ਹੋਰ
ਬਸ ਬੜੀਆਂ ਬੜੀਆਂ ਰੋਟੀ ਨਾ ਖਾਣ ਨੂੰ।
ਚਲੋ ਚਲੋ ਠੀਕ ਜੀ। ਮੌਸਮ ਹੋ ਗਿਆ ਖਰਾਬ, ਲੱਗਦਾ ਬਾਰਿਸ਼ ਆਊਗੀ ਰਾਤ ਨੂੰ। ਡੈਡੀ ਹੁਣ ਚੰਗੀ ਬਾਗ ਬਗੀਚੀ ਲਾਈ ਹੈ। ਇਹ ਹੁਣ ਆ ਗਏ ਅਸੀਂ ਆਪਣੇ ਪਲਾਟ 'ਚ।
ਪਲਾਟ ਨਹੀਂ, ਹੁਣ ਘਰ ਵਾ।
ਹੈਂ,
ਆਪਣੇ ਘਰ ਚ ਆ ਗਏ।
ਆਹੋ ਘਰ, ਹੁਣ ਘਰ ਪਲਾਟ ਨਹੀਂ ਰਿਹਾ, ਹੁਣ ਘਰ ਬਣ ਗਿਆ।
ਆਹ ਵੀ ਗੇਟ ਆ ਵੀ ਨਾ ਆ ਬਾਗ ਨੂੰ ਵੀ।
ਇਹ ਵੀ ਅੰਡਾ ਪਿਆ
ਆਹੋ।
ਲੈ, ਝੂਠ ਜੀ ਅੰਡਾ ਪਿਆ ਹਨਾ, ਝੂਠ ਜੀ ਇੱਥੋਂ ਜਿਹੜੀ ਵਾਧਾ ਜਿਹਾ ਮਾੜਾ ਜਿਹਾ। ਬਹੁਤ ਸੋਹਣਾ ਬਣ ਗਿਆ ਘਰ। ਹੁਣ ਪਲਾਟ ਨਹੀਂ ਕਹਿਣਾ, ਗੱਲ ਸੁਣ ਲਾ,
ਤੁਸੀਂ ਕਹਿੰਦੇ।
ਪਲਾਟ ਨਹੀਂ ਕਹਿਣਾ, ਇਹ ਘਰ ਹੋ ਗਿਆ ਹੁਣ, ਘਰ ਬਣ ਗਿਆ ਘਰ। ਡੈਡੀ ਚੱਲ ਗਏ ਤੇ ਹੁਣ ਆਪਾਂ ਆਵਾਂਗੇ, ਥੋੜਾ ਟਾਈਮ ਲੱਗਣਾ ਵਾ, ਕਾਹਲੀ ਨਹੀਂ ਪਾਉਣੀ। ਆਹੋ ਸਾਰਾ ਤਿਆਰ ਸ਼ਿਆਰ ਕਰਕੇ ਆ ਵਧੀਆ ਤਰੀਕੇ ਨਾਲ ਪ੍ਰੋਗਰਾਮ ਕਰਨਾ ਇੱਥੇ, ਵਧੀਆ ਤਰੀਕੇ ਨਾਲ ਕਰਾਂਗੇ। ਆ ਇੱਥੇ ਇੱਥੋਂ ਪੌੜੀ ਚੜਾਂਗੇ ਆਪਾਂ ਇੱਥੋਂ। ਆ ਮੇਨ ਗੇਟ ਇੱਦਾਂ ਨਾ ਅੰਦਰ ਵੜਦਿਆਂ ਸਾਰ ਪੋਰਚ ਕਹਿ ਦਿੰਦੇ ਇਹਨੂੰ, ਪੋਰਚ। ਆ ਪੋਰਚ ਆ ਛੋਟੀ ਜਿਹੀ ਪੰਦਰਾਂ ਬਾਈ ਪੰਦਰਾਂ ਦੀ ਪੋਰਚ ਵਾ, ਤੇ ਇੱਥੋਂ ਆਪਾਂ ਚੜਾਂਗੇ ਪੌੜੀ। ਇੱਥੋਂ ਤਿੰਨ ਤਿੰਨ ਫੁੱਟ ਇੱਧਰ ਨੂੰ ਐਂ ਨੂੰ ਚੜਾਵਾਂਗੇ ਪੌੜੀ ਸੈਸਰੋ। ਵੈਸੇ ਤੇ ਅੰਦਰ ਇੱਧਰ ਲੋਬੀ 'ਚੋਂ ਚੜ੍ਹਨ ਦਾ ਇਰਾਦਾ ਸੀ, ਅਤੇ ਕਿਰਨ ਕਹਿੰਦੀ ਨਹੀਂ ਇੱਧਰੋਂ ਪੌੜੀ ਨਹੀਂ ਚਾੜਨੀ ਹੈ ਨਾ, ਇੱਧਰ ਕਹਿੰਦੀ ਪੌੜੀ ਨਹੀਂ ਚਾੜਨੀ ਕਿਉਂਕਿ ਫਿਰ ਲੋਬੀ ਛੋਟੀ ਆ, ਲੋਬੀ ਛੋਟੀ ਆ, ਲੋਬੀ ਹੈਗੀ ਮਸਾਂ ਹੀ ਮੇਰੇ ਖਿਆਲ ਨਾਲ ਗਿਆਰਾਂ ਬਾਈ ਬਾਰਾਂ ਦੀ ਆ, ਗਿਆਰਾਂ ਬਾਈ ਚੌਦਾਂ ਦੀ ਮੇਰੇ ਖਿਆਲ ਨਾਲ।
ਗਿਆਰਾਂ ਚੌਦਾਂ ਦੀ ਆ ਤੇ ਛੋਟੀ ਆ, ਤੇ ਪਹਿਲਾਂ ਇੱਧਰੋਂ ਚੜ੍ਹਨ ਦਾ ਇਰਾਦਾ ਸੀ ਨੁੱਕਰ ਚੋਂ ਐਸ ਰੁਕ ਇੱਧਰ ਨੂੰ, ਪਰ ਉਹ ਜਗ੍ਹਾ ਤੰਗ ਹੋ ਜਾਂਦੀ ਬਹੁਤ ਜ਼ਿਆਦਾ। ਜੋ ਆਪਾਂ ਸੋਚਿਆ ਬਣਾਉਣ ਬਾਰੇ ਉਹ ਫਿਰ ਗੱਲਬਾਤ ਬਣਨੀ ਨਹੀਂ। ਤੇ ਆਹ ਡਰਾਇੰਗ ਰੂਮ ਆ ਛੋਟਾ ਜਿਹਾ, ਤੇ ਬਾਕੀ ਫਿਲਹਾਲ ਟੀਨਾਂ ਅਜੇ ਪਾਈਆਂ ਵਾ, ਮਹਾਰਾਜ ਕਿਰਪਾ ਕਰੂਗਾ ਤੇ ਫਿਰ ਦੇਖਦੇ ਹਾਂ। ਸਲਾਬ ਵੀ ਅਜੇ ਬੜੀ ਆ ਵੈਸੇ, ਬਹੁਤ ਸਲਾਬ ਆ ਇੱਥੇ। ਅੰਦਰ ਲੱਭਣ ਟੀਨਾਂ ਕਿੱਦਾਂ ਭਿੱਜੀਆਂ ਪਈਆਂ ਵੇਖੋ। ਆਹ ਹੈਗਾ ਵਾ, ਆਹ ਸਾਡਾ ਮੇਨ ਗੇਟ ਤੇ ਅੰਦਰੋਂ ਆਉਣ ਦਾ ਜਿਵੇਂ ਹਨਾ, ਇੱਥੇ ਆਪਾਂ ਚੁਗਾਠ ਡੋਰ ਲਾਉਣਾ ਵਾ, ਇਹ ਸਾਢੇ ਤਿੰਨ ਫੁੱਟ ਦਾ। ਵੈਸੇ ਜਗ੍ਹਾ ਤਾਂ ਛੱਡੀ ਚਾਰ ਫੁੱਟ ਦੇ ਹਿਸਾਬ ਨਾਲ, ਨਕਸ਼ੇ ਦੇ ਬੇਸ 'ਤੇ ਚਾਰ ਫੁੱਟ ਹੀ ਆ ਜਗ੍ਹਾ ਜਿੱਥੇ ਦਰਵਾਜ਼ਾ ਲੱਗਣਾ ਵਾ ਅੰਦਰ ਜਾਣ ਵਾਸਤੇ। ਅਤੇ ਉਹ ਫਿਰ ਅਸੀਂ ਆਪਣੇ ਹਿਸਾਬ ਨਾਲ ਫਿਰ ਕਰਤੀ, ਉਹ ਥੋੜ੍ਹਾ ਘੱਟ ਕਰਤਾ ਛੇ ਇੰਚੀ, ਸਾਢੇ ਤਿੰਨ ਦੀ ਆ ਜਗ੍ਹਾ ਰਹਿ ਗਈ। ਹੁਣ ਇੱਥੇ ਇੱਕ ਲਾਉਣਾ ਇੱਥੇ ਦਰਵਾਜ਼ਾ ਡੋਰ ਅੱਠ ਫੁੱਟ ਬਾਈ ਸਾਢੇ ਤਿੰਨ ਦਾ, ਅਤੇ ਇੱਕ ਆ ਜਿੱਥੇ ਕਿਰਨ ਬੈਠੀ ਆ ਇੱਥੇ, ਇੱਥੇ ਲੱਗਣੀ ਆ, ਇੱਥੇ ਵਿੰਡੋ ਲੱਗਣੀ ਐਲ, ਅਤੇ ਨਾਲ ਦਰਵਾਜ਼ਾ ਵੇਖਾਂਗੇ ਜੇ, ਕਿਉਂਕਿ ਇੱਥੇ ਫਿਰ ਇੱਧਰਲੀ ਸਾਈਡ ਜਿਹੜਾ ਸਟੱਪ ਬਣਨਾ ਨਾ, ਆਹ ਡਾਊਨ ਆ ਵੇਖੋ, ਇੱਕ ਫੁੱਟ ਨੀਵਾਂ ਵਾ ਇੱਥੋਂ, ਅਤੇ ਜਦੋਂ ਤਾਂ ਚੜ੍ਹਨ ਲੱਗੇ ਫਿਰ ਅੜਨਾ ਵਾ, ਕਿਉਂਕਿ ਇੱਧਰੋਂ ਫਿਰ ਫਿਰ ਇੱਥੇ ਸਟੱਪ 'ਚ ਪੌੜੀ ਇੱਕ ਬਣ ਗਈ, ਫਿਰ ਅੜ ਜਾਣ ਆਉਣ ਲੱਗਿਆ ਇੱਧਰੋਂ ਬਾਥਰੂਮ ਜਾਣ ਆਉਣ ਲੱਗਿਆ ਫਿਰ ਅੜਨਾ ਵਾ।
ਵਿੰਡੋ
ਅਤੇ ਦੇਖਾਂਗੇ ਕਿ ਇੱਥੇ ਦਰਵਾਜ਼ਾ ਆਪਾਂ ਦੇਣਾ ਵਾ ਕਿ ਨਹੀਂ ਦੇਣਾ, ਅਤੇ ਇੱਥੇ ਤਾਂ ਆਪਾਂ ਦੇਵਾਂਗੇ ਡੋਰ ਹੈ ਨਾ। ਅਤੇ ਆਹ ਰਸੋਈ ਦਾ ਵਿੰਡੋ, ਇਹਦੇ ਸਲਾਈਡਿੰਗ ਲਾਵਾਂਗੇ ਆਪਾਂ, ਸੋਚਿਆ ਤਾਂ ਹੈਗਾ, ਵੇਖੋ ਬਾਕੀ ਪਰਮਾਤਮਾ ਜੋ ਕਰੂਗਾ ਚੰਗਾ ਹੀ ਕਰੂਗਾ। ਆਹ ਵਾਇਰਿੰਗ ਦੇ ਬਕਸੇ ਲਾਏ ਆ, ਕਿਉਂਕਿ ਇਹ ਅੰ ਅੰਡਰਗਰਾਊਂਡ ਹੀ ਕਰਕੇ ਨਾ ਥੱਲੇ ਥੱਲੇ ਪੈਪ ਪਾ ਕੇ ਅਤੇ ਬਕਸੇ ਛੱਡ ਤੇ, ਕਿਉਂਕਿ ਛੱਤ 'ਤੇ ਅਵਲ ਤੇ ਛੱਤ 'ਤੇ ਆਉਂਦੇ ਪੈਪ ਸਾਰੇ, ਤੁਹਾਨੂੰ ਪਤਾ ਹੀ ਹੈ ਲੈਂਟਰ ਪੈਂਦਾ ਅਤੇ ਛੱਤ ਦੇ ਵਿੱਚੋਂ ਘੁੰਮਦੇ ਆ, ਅਤੇ ਹੁਣ ਉੱਤੇ ਟੀਨਾਂ ਵਾ ਅਤੇ ਤਾਂ ਕਰਕੇ ਉਹ ਜਿਹੜੇ ਪੈਪ ਆ ਉਹ ਮੈਂ ਥੱਲੇ ਦੀ ਪਾਏ ਅੰਡਰਗਰਾਊਂਡ ਹੀ ਤਾਂ ਚਾੜੇ ਨੇ ਜਿੱਥੇ ਜਿੱਥੇ ਆਉਣੇ ਆ ਪੁਆਇੰਟ। ਥੋੜ੍ਹੇ ਬਹੁਤ ਛੱਡ ਤੇ ਮੇਨ ਮੇਨ, ਬਾਕੀ ਬਾਅਦ 'ਚ ਝਰੀਆਂ ਮਰਵਾ ਕੇ ਬਾਅਦ 'ਚ ਪਾ ਛੱਡਾਂਗੇ। ਆਹ ਸਮਾਨ ਕੋਈ ਬਚਿਆ ਬਚਿਆ ਹੁੰਦਾ ਹੈ ਕਿ ਨਹੀਂ।
ਇੱਧਰ ਲੈ ਆ ਕੇ ਦਿਖਾਓ ਮਾਰ ਕੇ ਇੱਧਰ
ਆਹ ਹਨੇਰਾ ਕਿਚਨ, ਇਹ ਸਾਡੀ ਰਸੋਈ, ਇਹ ਸਾਡੀ ਰਸੋਈ, ਕਿਉਂਕਿ ਆਹ ਆਹ ਦੀਵਾਰ ਆਪਾਂ ਦੋ ਪਲਸਤਰ ਕਰ ਲਈਆਂ, ਉਹ ਆਪਾਂ ਤਾਂ ਨਹੀਂ ਕੀਤੀ ਕਿਉਂਕਿ ਉਹ ਦੀਵਾਰ ਕੱਢਣੀ ਆ ਨਾ, ਕਿਉਂਕਿ ਰਸੋਈ ਓਪਨ ਰੱਖਣੀ ਹੈ ਕੱਲ੍ਹ ਨੂੰ, ਤਾਂ ਕਰਕੇ ਉਹ ਦੀਵਾਰ ਨੂੰ ਆਪਾਂ ਪਲਸਤਰ ਨਹੀਂ ਕੀਤਾ। ਇੱਧਰ ਤਿੰਨੇ ਦੀਵਾਰਾਂ ਪਲਸਤਰ ਕਰਾ ਲਈਆਂ ਆਪਾਂ, ਤੇ ਉਹਨੂੰ ਕੱਢ ਦੇਣਾ, ਤਾਂ ਕਰਕੇ ਉਹ ਨਹੀਂ ਕਰਾਈ। ਕਿਉਂ ਬਈ, ਸਹੀ ਗੱਲ ਨਾ? ਇਹਦਾ ਅਜੇ ਖਰਚਾ ਖੁਰਚਾ ਨਹੀਂ ਹੈਗਾ ਸਾਡੇ ਕੋਲ, ਇਸ ਹਿਸਾਬ ਨਾਲ ਅਸੀਂ ਇਹਨੂੰ ਪਲਸਤਰ ਕਰਾਇਆ ਨਹੀਂ, ਇੱਦਾਂ ਹੀ ਆ, ਚਲੋ ਆਪੇ ਹੁੰਦਾ ਰਹੂ ਬਾਅਦ 'ਚ ਸਹਿਜ ਸਹਿਜ। ਕਿਉਂ ਬਈ, ਟੋਪੀ ਪਾਈ ਤੂੰ ਰਾਜ।
ਆਹ ਛੱਡਿਆ ਅਸੀਂ ਪੰਜ ਬਾਈ ਤਿੰਨ ਦਾ, ਇੱਥੇ ਮਹਾਰਾਜ ਦੀ ਫੋਟੋ ਲਾਉਣੀ ਆ, ਕਿਉਂਕਿ ਇਹ
ਇੱਥੇ ਮੈਂ ਕਹਿਣ ਡਈ।
ਸੋਚਿਆ ਤਾਂ ਹੈਗਾ ਕਿ ਚਲੋ ਸੋਹਣਾ ਕਰਾਂਗੇ, ਕਿਉਂਕਿ ਉਹਦੀ ਸਪੇਸ ਪਹਿਲਾਂ ਹੀ ਛੱਡਤੀ ਆ। ਇੱਥੋਂ ਸੱਤ ਫੁੱਟ ਛੱਡ ਕੇ ਨਾ ਹਾਈਟ ਤੇ ਤਿੰਨ ਫੁੱਟ ਤਾਂ ਨੂੰ ਤੇ ਐਂ ਨੂੰ ਪੰਜ ਫੁੱਟ। ਮੈਂ ਕਿਹਾ ਮਹਾਰਾਜ ਦੀ ਫੋਟੋ ਲਾਵਾਂਗੇ ਵਧੀਆ, ਜਿਵੇਂ ਸੋਹਣੀ ਲੱਗੇਗੀ ਤਿਆਰ ਕਰਵਾ ਕੇ। ਕਿਉਂਕਿ ਟੀਨਾ ਕਰਕੇ ਫਿਰ ਉਸ ਹਿਸਾਬ ਨਾਲ ਰੋਕਤਾ ਨਾ, ਜਦੋਂ ਲੈਂਟਰ ਪਾਵਾਂਗੇ ਉਸ ਹਿਸਾਬ ਨਾਲ ਉਹਦੀ ਜਗ੍ਹਾ ਪੂਰੀ ਪ੍ਰੋਪਰ ਬਣ ਜਾਣੀ। ਹਾਂਜੀ, ਹਵਾ ਵਗਣ ਡਈ ਨਾ ਹੁਣ।
ਚਲੋ ਚਲੋ, ਬਾਰਿਸ਼ ਆ ਰਹੀ, ਬਾਰਿਸ਼ ਆ ਗਈ, ਚਲੋ ਚਲੀਏ।
ਹੈਂ, ਚਲੋ ਨਾ ਵੇਖ ਲਾ, ਕਰਤਾ ਨੁਕਸਾਨ ਫੇਰ ਕਿਸੇ ਨੇ, ਫੇਰ ਨੁਕਸਾਨ ਕਰਤਾ ਨਾ।
ਇਹ ਪਹਿਲਾਂ ਤਾਂ ਇੱਥੇ ਮੈਂ ਬੈਠੀ ਨਾ, ਨਹੀਂ ਇੱਥੇ ਮੈਂ ਬੈਠੀ, ਇੱਥੇ ਪਹਿਲਾਂ ਹੀ ਹੋਇਆ ਨਾ ਤੁਹਾਡਾ ਤੇ ਨਾ ਮੇਰਾ।
ਹੈਂ, ਹਾਂ, ਨੁਕਸਾਨ ਕਰ ਗਿਆ ਕੋਈ ਫੇਰ, ਵੇਖ ਲਾ ਤੋੜ ਗਿਆ ਬਸ।
ਨਹੀਂ
ਇਹਨਾਂ ਅੱਸੀਆਂ ਰਹਿਣ ਥੋੜ੍ਹਾ ਦੇਣੀਆਂ। ਆਹ ਪੈਪ ਅੰਡਰਗਰਾਉਂਡ ਪਾ ਕੇ ਤੇ ਇੱਥੇ ਆਪਾਂ ਮੀਟਰ ਦਾ ਬਕਸਾ ਲਾਵਾਂਗੇ, ਕਿਉਂਕਿ ਇੱਦਾਂ ਹੀ ਠੀਕ। ਇੱਥੇ ਇੱਕ ਬਕਸਾ ਇਹਨਾਂ ਨੂੰ ਕਿਹਾ ਸੀ ਛੱਡਣ ਵਾਸਤੇ, ਇਹਨਾਂ ਛੱਡਿਆ ਨਹੀਂ। ਚਲੋ ਬਾਕੀ ਉਹ ਝਰੀ ਮਾਰ ਕੇ ਕਟਰ ਦੇ ਨਾਲ ਕਟਵਾ ਲਾਂਗੇ ਇੱਥੋਂ। ਮਾਮਾ ਨੇ ਕਿਹਾ ਕਿ ਇੱਥੋਂ ਮੈਂ ਪੌੜੀ ਲੀਕ ਦਿਓ, ਕਿੱਥੇ ਤੱਕ ਪੌੜੀ ਚੜ੍ਹਨੀ ਆ, ਉਸ ਹਿਸਾਬ ਨਾਲ ਫਿਰ ਇੱਥੇ ਵੀ ਇੱਥੇ ਵੀ ਬਣਾਉਣਾ।
ਇੱਥੇ ਮਾਰਦਾ
ਉਹ ਨਾ ਮਾਰੀ ਆ, ਇੱਥੇ ਉਹ ਕਰਕੇ ਗਏ ਹੋਣੇ, ਤੂੰ ਕਿਤੇ ਮਾਰਨ ਲੱਗੀ ਹੁਣ।
ਡੈਡੀ। ਡੈਡੀ ਨੇ ਕੰਮ ਡਾਹ ਤਾਂ ਆਉਂਦਿਆਂ ਹੀ ਕਹਿੰਦੇ ਰੇਤ ਇਕੱਠੀ ਕਰ, ਜਿਹੜਾ ਤੂੰ ਆਇਆ ਵਾ ਵਿਹਲਾ। ਕਰ ਦੋ ਕਰ ਦੋ ਸਾਰੀ, ਬੂਟ ਗੰਦੇ ਕਰ ਲਏ ਸਾਰੇ।
ਹੁਣ ਬੂਟ ਵੇਖਣਾ ਕਿ ਆ ਰੇਤ ਲਾ ਕਰਦੀ ਹੈ।
ਕਰ ਦੋ ਕਰ ਦੋ। ਦੱਸ ਮੈਂ ਇਹਨਾਂ ਨੂੰ ਕਦੋਂ ਦੀਆਂ ਆਵਾਜ਼ਾਂ ਮਾਰਨ ਡਈ, ਪਤਾ ਨੀ ਕਿੱਥੇ ਖੋਏ ਆ। ਮੋਬਾਇਲ ਨੀ ਛੱਡਣ ਡੇ। ਮੈਂ ਕਹਿਣ ਡਈ ਗੱਲ ਸੁਣੋ ਇੱਧਰ।
ਬਸ ਰੇਤ ਇਕੱਠੀ ਹੋ ਗਈ।
ਰੇਤ ਤੇ ਇਕੱਠੀ ਹੋ ਗਈ, ਅਜੇ ਅੱਧੀ ਪਈ ਆ।
ਰੇਤ ਆਪਾਂ ਕਰਤੀ ਇਕੱਠੀ ਜਿੰਨੀ ਕੁ ਹੋਈ ਆ। ਉਹ ਵੀ ਬੱਜਰੀ ਆਪਣੀ ਆ ਤੇ ਆ ਰੇਤ ਵੀ ਆਪਣੀ ਆ। ਆ ਰੇਤ ਕਹਿੰਦੇ ਬੋਰੇ 'ਚ ਪਾਉਣੀ ਆ, ਮੀਂਹ ਦਾ ਕੋਈ ਪਤਾ ਨਹੀਂ, ਪਰ ਮੈਂ ਕਿਹਾ ਚਲੋ ਅਜੇ ਰਹਿਣ ਦੋ ਫਿਲਹਾਲ। ਤੇ ਆਪਾਂ ਆਹ ਬਣਾਉਣੀ ਆ ਥੜੀ, ਇੱਕ ਥੜੀ ਕਹਿਣ ਡਏ ਆ, ਰੈਂਪ ਕਹਿ ਦਿੰਦੇ ਆ ਨਾ, ਗੇਟ ਦਾ ਇਹ ਰਹਿ ਗਿਆ। ਫਿਰ ਜਿਹੜੀ ਬਚੂਗੀ ਬਚੂਗੀ, ਅਵਲ ਤੇ ਵੈਸੇ ਤਕਰੀਬਨ ਪੂਰੀ ਹੋ ਹੀ ਜਾਣੀ ਵੈਸੇ। ਤੇ ਆਹ ਰੈਂਪ ਰਹਿ ਗਿਆ ਵਾ ਤੇ ਇੱਧਰ ਇੱਕ ਇੱਕ ਦੀ ਕੈਰੀ ਬਣਨੀ ਆ। ਵਾਪਸੀ ਸਮਾਨ ਲਿਆ ਜੀ ਪਲੰਬਰ ਦਾ, ਪਲੰਬਰ ਦਾ ਸਮਾਨ ਜਿਹੜਾ ਵਧਿਆ ਸੀ, ਮੈਂ ਕਿਹਾ ਚਲੋ ਵਾਪਸ ਕਰਾ ਦਿੰਦੇ ਹਾਂ। ਸਾਡੇ ਕਿਸ ਕੰਮ ਨਹੀਂ ਹੈਗਾ ਪੈਪ ਪੂਪ ਤੇ ਫਿਲਹਾਲ ਹੇਠਾਂ ਪਾ ਤੇ ਸੈਂਟਰੀ ਦਾ ਸਮਾਨ ਜਿਹੜਾ ਵਧਿਆ ਸੀ। ਅਸੀਂ ਚਾਹ ਵਾਲੀ ਕੇਤਲੀ ਪਾ ਲਈਏ ਤੇ ਚੱਲੀਏ। ਚਾਹ ਪੀਤੀ ਨਹੀਂ ਸਾਰੀ। ਗੋਪੀ ਚਾਹ ਚਾਹ ਨਹੀਂ ਪੀਣੀ? ਵੇਖ ਲਾ ਫਿਰ ਮੈਂ ਰੱਖ ਵੀ ਲੈਣੀ ਆ।
ਚੱਲ ਯਾਰ, ਹੁਣ ਆਪਾਂ ਚੱਲੇ ਸੀ ਘਰ ਤੇ ਆਰ ਆਰ ਬਾਬਾ ਕਾਲਜ ਲਾਗੇ ਖਲੋਤੇ ਸਾਹਮਣੇ, ਤੇ ਕਿਰਨ ਕਹਿੰਦੀ ਆ ਇੱਥੋਂ ਚਾਂਪ ਖਾਣੀ ਹੈ। ਚਾਂਪ ਖਾ ਕੇ ਫਿਰ ਆਪਾਂ ਚੱਲਾਂਗੇ ਘਰ। ਲਓ ਜੀ, ਚਾਂਪ ਆ ਗਈ ਆਪਣੀ, ਕਰੋ ਟਰਾਈ ਤੁਸੀਂ।
ਕਿੰਨੇ ਦੀ ਪਲੇਟ?
ਹਨਾ, ਖਾ ਲਓ ਅੱਜ ਆ ਤੀਲਾ ਨਾਲੇ ਆ ਗਿਆ ਇੱਕ ਹੋਰ।
ਇੱਧਰ ਬਾਰਿਸ਼ ਬਹੁਤ ਜ਼ਿਆਦਾ ਆ ਰਹੀ ਆ, ਇਹਦੇ ਕਾਰਨ ਹੁਣ ਜ਼ਿਆਦਾ ਠੰਡ ਵੱਧ ਜਾਣੀ ਤੇ ਸਾਨੂੰ ਹੋ ਗਿਆ ਹਨੇਰਾ। ਘਰ ਜਾ ਰਹੇ ਹਾਂ ਅਸੀਂ ਵਾਪਸ।
ਇਹ ਨੇਰਾ ਪਤਾ ਕਿੰਨੇ ਕੀਤਾ? ਪਤਾ ਹੀ ਇਹ ਨੇਰਾ ਕੀਤਾ ਉਹ ਚਾਂਪਾਂ ਨੇ।
ਕੋਈ ਨੀ।
ਤੇ ਜ਼ਰੂਰ, ਪਰ ਥੋੜ੍ਹਾ ਟਾਈਮ ਲੱਗਣਾ ਉੱਥੇ ਜਾਣ ਲੱਗਿਆ, ਕਿਉਂਕਿ ਉੱਥੇ ਲਾਈਟ ਸ਼ੈਟ ਅਜੇ ਮੀਟਰ ਅਪਲਾਈ ਕੀਤਾ, ਪਰ ਉਹ ਟਾਈਮ ਬੜਾ ਲੱਗਣਾ ਅੱਜ ਕਹਿਣ ਦੇ, ਕਿਉਂਕਿ ਉੱਥੇ ਮੀਟਰ ਕਈਆਂ ਲਾਗੇ ਲਾਗੇ ਜਿਹਨੇ ਅਪਲਾਈ ਕੀਤੇ ਦੋ ਦੋ ਢਾਈ ਢਾਈ ਮਹੀਨੇ ਲੈ ਜਾਂਦਾ। ਅਤੇ ਅਜੇ ਤੱਕ ਉਹ ਅੱਜ ਮੀਟਰ ਦਾ ਵੀ ਔਖਾ ਵਾ, ਤੁਹਾਨੂੰ ਪਤਾ ਹੀ ਲਾਗੇ ਬੰਨੇ ਕਿਸੇ ਨੇ ਪਾਣੀ ਵੀ ਨਹੀਂ ਦੇਣਾ, ਬੜਾ ਔਖਾ ਹੋ ਜਾਂਦਾ ਨਾ। ਅੱਗੇ ਚਲੋ ਆਪਾਂ ਲਾਗੇ ਗੁਆਂਢ ਮੱਥੇ ਨੇ ਚਲੋ ਪਾਣੀ ਪੂਣੀ ਦੇ ਤਾ ਅਤੇ ਮਾੜਾ ਮੋਟਾ ਕੰਮ ਉੱਥੇ ਸ਼ੁਰੂ ਕੀਤਾ, ਨਹੀਂ ਤਾਂ ਬੜੀ ਮੁਸ਼ਕਿਲ ਹੁੰਦੀ, ਕਿਉਂਕਿ ਹੁਣ ਇੱਕ ਦੋ ਵਾਰੀ ਦੋ ਚਾਰ ਵਾਰੀ ਹੋ ਗਿਆ, ਕੋਈ ਲਾਗੇ ਮਦਦ ਕਰ ਦੂਗਾ, ਤੁਹਾਨੂੰ ਪਤਾ ਰੋਜ਼ ਦਿਹਾੜੀ ਫਿਰ ਔਖਾ। ਅਤੇ ਚਲੋ ਮੈਂ ਕਿਹਾ ਸਾਰਾ ਘਰ ਦੇ ਵਿੱਚ ਤੁਹਾਨੂੰ ਪਤਾ ਹਰ ਇੱਕ ਚੀਜ਼ ਘਰ ਦੇ ਵਿੱਚ ਹੋਵੇ ਤਾਂ ਫੇਰ ਹੀ ਬੰਦਾ ਹੈ ਨਾ ਘਰ 'ਤੇ ਉੱਥੇ ਰਹਿ ਸਕਦਾ, ਉੱਦਾਂ ਬੜਾ ਔਖਾ ਹੋ ਜਾਂਦਾ। ਚਲੋ ਕੋਈ ਨਹੀਂ, ਸਹਿਜ ਸਹਿਜ ਕਰਕੇ ਸਾਰੇ ਕੰਮ ਕਰਾਂਗੇ। ਚਲੋ ਵਲੋਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ, ਸਾਡਾ ਫੇਸਬੁੱਕ 'ਤੇ ਪੇਜ ਵੀ ਜ਼ਰੂਰ ਫੋਲੋ ਕਰੋ। ਬਾਏ, ਮਿਲਦੇ ਹਾਂ ਸਵੇਰੇ morning time. Bye, good night.